ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online Facebook page. ਆਓ ਅੱਜ ਦੀਆਂ ਮੁੱਖ ਖਬਰਾਂ ਤੁਹਾਨੂੰ ਸੁਣਾਉਂਦੇ ਹਾਂ। ਵੱਲੋਂ ਪੰਜਾਬ ਰੋਡਵੇਜ ਦਾ ਇੱਕ ਸੁਪਰਡੈਂਟ ਚਾਲੀ ਹਜ਼ਾਰ ਰਿਸ਼ਵਤ ਲੈਂਦਾ ਫੜਿਆ ਗਿਆ। ਦੋਸਤੋ, ਇਹ ਖਬਰ ਸੁਣਾਉਣ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਅੱਜ ਦੀਆਂ ਜਿਹੜੀਆਂ ਅਹਿਮ ਕੱਲ੍ਹ ਦੀਆਂ ਅਖਬਾਰਾਂ ਦੀਆਂ ਸੁਰਖੀਆਂ ਬਣਨ ਜਾ ਰਹੀਆਂ, ਆਓ ਉਹਨਾਂ ਤੇ ਪਹਿਲਾਂ ਝਾਤ ਮਾਰ ਲੈਂਦੇ ਹਾਂ। ਅੱਜ ਸੁਪਰੀਮ ਕੋਰਟ ਦੇ chief justice B R Gavai ਦੇ ਕੋਰਟ ਵਿੱਚ ਇੱਕ ਵਕੀਲ ਦੀ ਪੋਸ਼ਾਕ ਪਾ ਕੇ ਵਿਅਕਤੀ ਨੇ ਉਹਨਾਂ ਤੇ ਜੁੱਤੀ ਸੁੱਟਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਮੌਕੇ ਤੇ ਹੀ ਫੜ ਲਿਆ। ਇਸ ਵਿਅਕਤੀ ਨੂੰ ਜਦੋਂ ਕੋਰਟ ਚੋਂ ਬਾਹਰ ਲੈ ਕੇ ਜਾਇਆ ਜਾ ਰਿਹਾ ਸੀ, ਉਸ ਵੇਲੇ ਇਸ ਵਿਅਕਤੀ ਨੇ ਕਿਹਾ ਕਿ ਅਸੀਂ ਸਨਾਤਨ ਦਾ ਅਪਮਾਨ ਨਹੀਂ ਸਹਾਂਗੇ, ਹਿੰਦੁਸਤਾਨ ਦਾ ਨਾਅਰਾ ਲਗਾਇਆ। ਦੋਸਤੋ, ਇਸ ਘਟਨਾ ਨੂੰ ਲੈ ਕੇ ਲੋਕ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਕਿਹਾ ਕਿ ਦੇਸ਼ ਦੇ ਚੀਫ ਜਸਟਿਸ ਤੇ ਅਜਿਹੀ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਨੀ ਚਾਹੀਦੀ ਹੈ। ਇਹ ਨਿਆਂਪਾਲਿਕਾ ਦਾ ਅਪਮਾਨ ਹੈ, ਸੰਵਿਧਾਨ ਦਾ ਇਹ ਅਪਮਾਨ ਹੈ। ਅੱਜ ਬਿਹਾਰ ਦੇ ਵਿੱਚ ਹੋਣ ਵਾਲੀ ਵਿਧਾਨ ਸਭਾ ਦੀ ਚੋਣ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਉੱਥੇ ਹੀ ਪੰਜਾਬ ਦੇ ਤਰਨਤਾਰਨ ਵਿੱਚ ਵੀ ਜਿਮਨੀ ਚੋਣ ਦਾ ਐਲਾਨ ਹੋ ਚੁੱਕਾ। ਗਿਆਰਾਂ ਨਵੰਬਰ ਨੂੰ ਇੱਥੇ ਵੋਟਾਂ ਪੈਣਗੀਆਂ, ਚੌਦਾਂ ਨਵੰਬਰ ਨੂੰ ਵੋਟਾਂ ਦੀ ਗਿਣਤੀ ਹੋਣ ਜਾ ਰਹੀ ਹੈ। ਬਿਹਾਰ ਦੇ ਵਿੱਚ ਦੋ ਗੇੜਾਂ ਦੇ ਵਿੱਚ ਚੋਣ ਕਮਿਸ਼ਨ ਨੇ ਵੋਟਾਂ ਕਰਵਾਉਣ ਦਾ ਐਲਾਨ ਕੀਤਾ। ਛੇ ਨਵੰਬਰ ਅਤੇ ਗਿਆਰਾਂ ਨਵੰਬਰ ਨੂੰ ਉੱਥੇ ਵੋਟਾਂ ਪੈਣਗੀਆਂ, ਚੌਦਾਂ ਨਵੰਬਰ ਨੂੰ ਨਤੀਜੇ ਐਲਾਨੇ ਜਾਣਗੇ। ਸੋ ਦੋਸਤੋ, ਉੱਥੇ ਹੀ ਗੱਲ ਕਰ ਲੈਂਦੇ ਹਾਂ ਮੌਸਮ ਨੂੰ ਲੈ ਕੇ। ਮੌਸਮ ਨੂੰ ਲੈ ਕੇ ਜਿਵੇਂ ਪਹਿਲੇ ਭਵਿੱਖਬਾਣੀ ਮੌਸਮ ਵਿਭਾਗ ਨੇ ਕੀਤੀ ਸੀ ਕਿ ਛੇ, ਸੱਤ ਅਤੇ ਅੱਠ ਅਕਤੂਬਰ ਨੂੰ ਭਾਰੀ ਬਾਰਿਸ਼ ਜਿਹੜੀ ਹੋਣ ਜਾ ਰਹੀ ਹੈ। ਜੇ ਦੇਖਿਆ ਜਾਵੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਉੱਥੇ ਪੰਜਾਬ, ਹਿਮਾਚਲ ਤੇ ਚੰਡੀਗੜ੍ਹ ਦੇ ਵਿੱਚ ਅੱਜ ਸਾਰਾ ਦਿਨ ਰੁਕ-ਰੁਕ ਕੇ ਬਾਰਿਸ਼ ਹੋਈ। ਇਸ ਬਾਰਿਸ਼ ਨੇ ਜਿੱਥੇ ਕਿਸਾਨਾਂ ਦੇ ਸਾਹ ਸੂਤੇ ਪਏ ਆ, ਉੱਥੇ ਦੁਕਾਨਦਾਰਾਂ ਦੇ ਵੀ ਕਾਰੋਬਾਰ ਤੇ ਅਸਰ ਪਿਆ। ਜਿਵੇਂ ਡੈਮਾਂ ਨੂੰ ਖਾਲੀ ਕਰਕੇ, ਯਾਨੀ ਕਿ ਡੈਮਾਂ ਦੇ ਵਿੱਚ ਪਾਣੀ ਘਟਾ ਕੇ ਜਿੱਥੇ ਪਿੱਛੋਂ ਬਾਰਿਸ਼ ਦੇ ਆਉਣ ਵਾਲੇ ਪਾਣੀ ਲਈ ਜਗ੍ਹਾ ਬਣਾਈ ਗਈ ਆ, ਉੱਥੇ ਇਹ ਡੈਮਾਂ ਦਾ ਪਾਣੀ ਦਰਿਆਵਾਂ ਵਿੱਚ ਆਉਣ ਨਾਲ ਵੀ ਕਿਸਾਨਾਂ ਦੇ ਉੱਤੇ ਇੱਕ ਵਾਰੀ ਫੇਰ ਖਤਰਾ ਮੰਡਰਾ ਰਿਹਾ ਹੈ। ਦੋਸਤੋ, ਇਸੇ ਤਰ੍ਹਾਂ ਇੱਕ ਅਮਰੀਕਾ ਦੀ ਸਰਕਾਰ ਨੇ ਐਲਾਨ ਕੀਤਾ ਕਿ ਫੌਜ ਦੇ ਵਿੱਚ ਪੰਜਾਬੀ ਨੌਜਵਾਨਾਂ ਨੂੰ ਦਾੜ੍ਹੀ ਰੱਖਣ ਤੋਂ ਜਿਹੜਾ ਆ ਉੱਥੇ ਮਨਾਹੀ ਕੀਤੀ ਗਈ ਹੈ। ਇਸ ਮੁੱਦੇ ਦੇ ਉੱਤੇ ਖਾਸ ਕਰਕੇ ਸਿੱਖਾਂ ਦੇ ਵਿੱਚ ਭਾਰੀ ਰੋਸ ਹੈ। ਭਾਵੇਂ ਵੱਖ-ਵੱਖ ਆਗੂਆਂ ਨੇ ਇਸ ਗੱਲ ਦੀ ਨਿਖੇਧੀ ਕੀਤੀ ਹੈ, ਉੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਦੇਸ਼ ਦੇ ਵਿਦੇਸ਼ ਮੰਤਰੀ ਜੈ ਸ਼ੰਕਰ ਨੂੰ ਇੱਕ ਪੱਤਰ ਲਿਖਿਆ। ਉਸ ਦੇ ਵਿੱਚ ਰੋਸ ਜ਼ਾਹਰ ਕੀਤਾ ਅਤੇ ਮੰਗ ਕੀਤੀ ਕਿ ਅਮਰੀਕਾ ਸਰਕਾਰ ਦੇ ਅੱਗੇ ਇਹ ਮੁੱਦਾ ਉਠਾਇਆ ਜਾਵੇ ਕਿ ਸਿੱਖ ਧਰਮ ਦੇ ਅੰਦਰ ਜਿਹੜੀ ਰੋਮਾਂ ਦੀ ਬੇਅਦਬੀ ਨਹੀਂ ਹੋ ਸਕਦੀ। ਤੇ ਆਓ ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਵਿਜੀਲੈਂਸ ਵੱਲੋਂ ਫੜੇ ਗਏ ਸੁਪਰਡੈਂਟ ਦੀ, ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਇਹ ਵਾਅਦਾ ਕਰਦੀ ਹੈ, ਇਹ ਦਾਅਵਾ ਕਰਦੀ ਹੈ ਕਿ ਪੰਜਾਬ ਦੇ ਵਿੱਚੋਂ ਰਿਸ਼ਵਤ ਖਤਮ ਕਰ ਦਿੱਤੀ ਜਾਵੇਗੀ, ਰਿਸ਼ਵਤ ਮੁਕਤ ਪੰਜਾਬ ਬਣਾਇਆ ਜਾ ਰਿਹਾ। ਸਰਕਾਰ ਆਪਣੇ ਦਾਅਵੇ ਕਰਦੀ ਹੈ, ਵਾਅਦੇ ਕਰਦੀ ਹੈ, ਪਰ ਦੋਸਤੋ ਆਮ ਲੋਕਾਂ ਵਿੱਚ ਇਹ ਚਰਚਾ ਹੈ ਕਿ ਰਿਸ਼ਵਤ ਦਾ ਭਾਅ ਜਿਹੜਾ ਆ ਉਹ ਡਬਲ ਹੋ ਗਿਆ। ਇਹ ਅੱਜ ਵਿਜੀਲੈਂਸ ਵਿਭਾਗ ਵੱਲੋਂ ਜਲੰਧਰ ਦੇ ਰੋਡਵੇਜ ਦੇ ਡਿਪੂ ਨੰਬਰ ਇੱਕ ਦੇ ਸੁਪਰਡੈਂਟ ਨੂੰ ਚਾਲੀ ਹਜ਼ਾਰ ਰਿਸ਼ਵਤ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ। ਬਲਵੰਤ ਸਿੰਘ ਨਾਂ ਦੇ ਸੁਪਰਡੈਂਟ ਨੇ ਇੱਕ ਡਰਾਈਵਰ ਦੇ ਸੇਵਾ ਮੁਕਤ ਹੋਣ ਤੋਂ ਬਾਅਦ ਉਸਦੇ ਜਿਹੜੇ ਓਵਰਟਾਈਮ ਦੇ ਬਕਾਏ ਦਾ ਬਿੱਲ ਬਣਾਉਣ ਦਾ ਪੰਜਾਹ ਹਜ਼ਾਰ ਰੁਪਈਆ ਮੰਗਿਆ ਸੀ, ਪਰ ਉਸਨੇ ਉਸ ਨੂੰ ਚਾਲੀ ਹਜ਼ਾਰ ਤੇ ਸਹਿਮਤ ਕਰ ਲਿਆ। ਉਕਤ ਡਰਾਈਵਰ ਰਿਸ਼ਵਤ ਦੇਣ ਲਈ ਤਿਆਰ ਨਹੀਂ ਸੀ, ਜਿਸ ਨੇ ਵਿਜੀਲੈਂਸ ਦੇ ਕੋਲ ਸ਼ਿਕਾਇਤ ਕੀਤੀ। ਵਿਜੀਲੈਂਸ ਨੇ ਇਸ ਸੁਪਰਡੈਂਟ ਨੂੰ ਫੜਨ ਲਈ ਜਿਵੇਂ ਜਾਲ ਵਿਛਾਇਆ, ਜਾਲ ਵਿਛਾ ਕੇ ਚਾਲੀ ਹਜ਼ਾਰ ਰਿਸ਼ਵਤ ਲੈਂਦਾ ਇਹ ਸੁਪਰਡੈਂਟ ਗ੍ਰਿਫਤਾਰ ਕਰ ਲਿਆ। ਦੋਸਤੋ, ਇੱਥੇ ਬਸ ਨਹੀਂ, ਇਸ ਸੁਪਰਡੈਂਟ ਨੇ ਡਰਾਈਵਰ ਤੋਂ ਪਹਿਲਾਂ ਵੀ ਇੱਕ ਪਹਿਲਾਂ ਲੇਬਰ ਕੋਰਟ ਵਿੱਚ ਇਸੇ ਡਰਾਈਵਰ ਦਾ ਕੇਸ ਚੱਲਦਾ ਸੀ। ਉਸ ਦੇ ਵਿੱਚ ਇਸ ਵੱਲੋਂ ਜਿਵੇਂ ਪੇਪਰ ਬਣਾਇਆ, ਉਹਦਾ ਇੱਕ ਲੱਖ ਚੁਰੰਜਾ ਹਜ਼ਾਰ ਰੁਪਈਆ ਇਸ ਸੁਪਰਡੈਂਟ ਨੇ ਪਹਿਲਾਂ ਵੀ ਲਿਆ ਸੀ। ਉਸ ਤੋਂ ਇਹ ਡਰਾਈਵਰ ਜਿਹੜਾ ਸਤਿਆ ਸੀ, ਜਿਹਨੂੰ ਲੈ ਕੇ ਇਸ ਵਾਰ ਡਰਾਈਵਰ ਨੇ ਮਨ ਬਣਾ ਲਿਆ, ਸੇਵਾ ਮੁਕਤ ਡਰਾਈਵਰ ਨੇ ਮਨ ਬਣਾ ਲਿਆ ਕਿ ਇਸ ਸੁਪਰਡੈਂਟ ਨੂੰ ਇਸ ਵਾਰ ਰਿਸ਼ਵਤ ਨਹੀਂ ਦੇਣੀ, ਇਸ ਨੂੰ ਵਿਜੀਲੈਂਸ ਵਾਲੇ ਹੱਥਾਂ ਵਿੱਚ ਫੜਾਉਣਾ ਆ। ਤੇ ਦੋਸਤੋ, ਡਰਾਈਵਰ ਇਸ ਕੰਮ ਦੇ ਵਿੱਚ ਕਾਮਯਾਬ ਹੋ ਗਿਆ। ਚਾਲੀ ਹਜ਼ਾਰ ਰੁਪਈਆ ਇੱਕ ਬਿੱਲ ਬਣਾਉਣ ਦਾ ਹੀ ਇਹ ਸੁਪਰਡੈਂਟ ਨੇ ਮੰਗਿਆ ਸੀ। ਇਹ ਸੁਪਰਡੈਂਟ ਪਹਿਲਾਂ ਕਿੰਨੀ ਰਿਸ਼ਵਤ ਲੈਂਦਾ ਹੋਊਗਾ, ਇਹ ਇਸ ਕੇਸ ਤੋਂ ਮਿਸਾਲ ਮਿਲਦੀ ਆ। ਅਗਰ ਜੇ ਪੰਜਾਬ ਰੋਡਵੇਜ ਦੇ ਵਿੱਚ ਇੰਨਾ ਭ੍ਰਿਸ਼ਟਾਚਾਰ ਹੈ ਦੋਸਤੋ, ਐਵੇਂ ਨਹੀਂ ਲੋਕੀ ਤਹਿਸੀਲਾਂ, ਕਚਹਿਰੀਆਂ ਤੇ ਸਰਕਾਰੀ ਵਿਭਾਗਾਂ ਦੇ ਵਿੱਚ ਤੋਬਾ ਕਰ ਰਹੀ ਹੈ ਕਿ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਭਗਵੰਤ ਮਾਨ ਸਰਕਾਰ ਨੇ ਰਿਸ਼ਵਤ ਨੂੰ ਖਤਮ ਕਰਨ ਲਈ ਜਿਵੇਂ ਸਖਤੀ ਕੀਤੀ ਆ, ਇਸ ਸਖਤੀ ਦੇ ਬਾਵਜੂਦ ਇਹਨਾਂ ਅਫਸਰਾਂ ਦੇ, ਇਹਨਾਂ ਮੁਲਾਜ਼ਮਾਂ ਦੇ ਇੰਨੇ ਮੂੰਹ ਖੁੱਲ੍ਹ ਗਏ ਆ, ਇਹ ਮੂੰਹ ਮੰਗੇ ਪੈਸੇ ਮੰਗਦੇ ਆ। ਲੋਕਾਂ ਨੂੰ ਆਪਣੇ ਕੰਮ ਮਜਬੂਰ ਹੋ ਕੇ ਕਰਵਾਉਣ ਲਈ ਰਿਸ਼ਵਤ ਭਰਨੀ ਪੈਂਦੀ ਹੈ। ਦੋਸਤੋ, ਸਾਰੇ ਲੋਕ ਜਿਹੜੇ ਆ ਉਹ ਵਿਜੀਲੈਂਸ ਨੂੰ ਸ਼ਿਕਾਇਤ ਕਰਨ ਵਾਲੇ ਨਹੀਂ ਹੁੰਦੇ। ਹਾਂ, ਇਹ ਜ਼ਰੂਰ ਹੈ ਕਿ ਇਸ ਸਰਕਾਰ ਦੌਰਾਨ ਵਿਜੀਲੈਂਸ ਦੇ ਵਿੱਚ ਸ਼ਿਕਾਇਤਾਂ ਦੀ ਗਿਣਤੀ ਵੀ ਵਧੀ ਹੈ। ਵਿਜੀਲੈਂਸ ਵੱਲੋਂ ਪਿਛਲੇ ਸਮੇਂ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਜਿਹੜੇ ਆ ਉਹ ਚਾਹੇ ਮਾਲ ਵਿਭਾਗ ਦੀ ਗੱਲ ਕਰ ਲਈਏ, ਚਾਹੇ ਪੁਲਿਸ ਵਿਭਾਗ ਦੀ ਗੱਲ ਕਰ ਲਈਏ, ਰਿਸ਼ਵਤਖੋਰਾਂ ਨੂੰ ਜਿਹੜਾ ਆ ਉਹ ਫੜਿਆ ਵੀ ਆ, ਉਹਨਾਂ ਦੇ ਉੱਤੇ ਕੇਸ ਵੀ ਦਰਜ ਕੀਤੇ ਆ। ਪਰ ਇਸ ਦੇ ਬਾਵਜੂਦ ਵੀ ਜੇ ਦੇਖਿਆ ਜਾਵੇ ਹੇਠਲੇ ਪੱਧਰ ਤੇ ਰਿਸ਼ਵਤ ਜਿਹੜੀ ਆ ਉਹ ਪੈਰ ਬਹੁਤ ਪਸਾਰ ਚੁੱਕੀ ਆ। ਲੋਕਾਂ ਨੂੰ ਕੰਮ ਦੇ ਬਦਲੇ ਕਿਵੇਂ ਦਫ਼ਤਰਾਂ ਦੇ ਵਿੱਚ ਚੱਕਰ ਲਾਉਣੇ ਪੈਂਦੇ ਆ। ਜਿਹੜੇ ਵੀ ਮੁਲਾਜ਼ਮਾਂ ਨੇ, ਜਿਹੜੇ ਵੀ ਅਫਸਰਾਂ ਨੇ ਰਿਸ਼ਵਤ ਲਾਉਣ ਲੈਣੀ ਹੁੰਦੀ ਆ, ਉਹ ਲੋਕਾਂ ਦੇ ਵਾਰ-ਵਾਰ ਗੇੜੇ ਲਵਾਉਂਦੇ ਆ। ਵਾਰ-ਵਾਰ ਗੇੜੇ ਲਾਉਣ ਵਾਲੇ ਲੋਕ ਥੱਕ ਕੇ ਇੱਕ ਦਿਨ ਸਹਿਮਤ ਹੋ ਕੇ ਆਪਣਾ ਕੰਮ ਕਰਵਾਉਣ ਲਈ ਰਸਤਾ ਫੜ ਲੈਂਦੇ ਆ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਪਹਿਲਾਂ ਜਿਵੇਂ toll free number, WhatsApp number ਜਿਹੜੇ ਜਾਰੀ ਕੀਤੇ ਸੀ ਕਿ ਅਗਰ ਕਿਸੇ ਵੀ ਪਬਲਿਕ ਦੇ ਵਿੱਚ ਲੋਕਾਂ ਨੂੰ ਕੋਈ ਵੀ ਸਰਕਾਰੀ ਅਦਾਰੇ ਦੇ ਮੁਲਾਜ਼ਮ ਜਿਹੜੇ ਆ ਉਹ ਜੇ ਤੰਗ ਪਰੇਸ਼ਾਨ ਕਰਦੇ ਆ, ਉਹ ਆਪਣੀ ਇਹਨਾਂ ਪੋਰਟਲ ਤੇ, ਇਹਨਾਂ WhatsApp ਨੰਬਰਾਂ ਤੇ ਸ਼ਿਕਾਇਤ ਕਰ ਸਕਦੇ ਆ। ਪਰ ਦੋਸਤੋ, ਜਿਵੇਂ ਅਸੀਂ ਦੇਖਿਆ ਕਿ ਕਈ ਲੋਕਾਂ ਨੇ ਵਿਜੀਲੈਂਸ ਕੋਲ ਵੀ ਸ਼ਿਕਾਇਤਾਂ ਕੀਤੀਆਂ ਆ ਵੱਖ-ਵੱਖ ਕੰਮਾਂ ਨੂੰ ਲੈ ਕੇ, ਪਰ ਉਹਨਾਂ ਦੇ ਕੇਸਾਂ ਦੀ ਅਜੇ ਵੀ ਜਿਹੜੀ ਆ ਉਹ ਸੁਣਵਾਈ ਹੁਣ ਤੱਕ ਨਹੀਂ ਹੋਈ। ਸੋ ਦੋਸਤੋ, ਆਖਰ ਦੇ ਵਿੱਚ ਇਹੀ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚੋਂ ਰਿਸ਼ਵਤ ਖਤਮ ਕਰਨ ਦੇ ਨਾਂ ਨੂੰ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਵੱਡੀ ਤਾਦਾਦ ਦੇ ਵਿੱਚ ਬਦਲਾਅ ਲਿਆਉਣ ਲਈ ਵੋਟਾਂ ਪਾਈਆਂ ਸੀ, ਬਾਨਵੇਂ ਐਮ ਐਲ ਏ ਜਿਤਾਏ ਸੀ। ਇਹ ਬਹੁਤ ਵੱਡਾ ਇੱਕ ਪੰਜਾਬ ਦੇ ਵਿੱਚ ਬਦਲਾਅ ਸੀ। ਇਸ ਦੇ ਬਾਵਜੂਦ ਵੀ ਜੇ ਦੇਖਿਆ ਜਾਵੇ ਰਿਸ਼ਵਤ ਜਿਹੜੀ ਆ ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ, ਭ੍ਰਿਸ਼ਟਾਚਾਰ ਜਿਹੜਾ ਆ ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ। ਭਾਵੇਂ ਕਿ ਪੰਜਾਬ ਸਰਕਾਰ ਵਾਅਦਾ ਤੇ ਦਾਅਵਾ ਕਰਦੀ ਆ ਕਿ ਅਸੀਂ ਭ੍ਰਿਸ਼ਟਾਚਾਰ ਨੂੰ ਨੱਥ ਪਾਈ ਆ।